ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਖੇ ਸਾਡੇ ਕੋ ਫਾਸਲਾ ਆਇਆ ਸੀ ਤਾਂ ਸਾਡੀ ਪਿੰਡ ਦਾ ਆ ਇੱਕ ਜੀ ਨੌ ਆ ਹਨਾ ਛਾਜ ਲੈ ਤੀ ਸਾਜ ਲੈ ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਾਰਿਆਂ ਦੀ ਉਹ ਕੈਮਰਾ ਦੇਖੋ ਵੀ ਨੌ ਦੇ ਬੈਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਹੈ ਨਨਾਨ ਦੀ ਵੀ ਨਨਾਨ ਉੱਤੇ ਸੱਸੇ ਦੀ ਕੋਟ ਮਾਰ ਕੈਮਰੇ ਦੇ ਸਾਹਮਣੇ ਕਰਦੇ ਆ ਅੱਛਾ ਅੱਛਾ ਬੈਡਰੂਮ ਤੇ ਕੈਮਰਾ ਬੈਡਰੂਮ ਦੇ ਉੱਤੇ ਕੈਮਰਾ ਉਹ ਦੇਖੋ ਪਰ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਅੱਛਾ ਮੂੰਹ ਪਰਾਂ ਕਰਤਾ ਤਾਂ ਹੁਣ ਮੂੰਹ ਹਟ ਪਰਾਂ ਕਰ ਦਿੰਦਾ ਇਹ ਕੋ ਚੰਗੀਆਂ ਕਰਤੂਤਾ ਸਹੋਰੀਆਂ ਵਾਸਤੇ ਜੇ ਤੁਹਾਨੂੰ ਧੀਆ ਦਿੱਤੀਆਂ ਤੁਹਾਡੀਆਂ ਵੀ ਤਾਂ ਧੀਆ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹਾਂ ਦੋਨਾਂ ਕਢੋਬ ਕੇ ਮਰ ਜਾਓ ਬੇਚਰਮ ਤਾਂ ਹੀ ਲੱਗਦੀ ਪੰਜਾਬ ਦੀ ਧੀਆ ਨਹੀਂ ਜੰਮਦੇ ਹੈ ਕਿ ਕਰ ਕਿਸ ਕਰਨੀ ਕਰਕੇ ਧੀਆ ਜੰਮੜੀਆਂ ਬੰਦ ਕਰੀਆਂ ਨੇ ਕਿਉਂਕਿ ਇਸੇ ਕਰਤੂਤਾਆਂ ਦੀਆਂ ਮਾੜੀਆਂ ਸੱਸਾਂ ਨੇ ਕਰਤੂਤਾ ਰਹੀ ਧੀਆ ਨਹੀਂ ਜੰਮਦੇ ਕਿਉਂਕਿ ਤਾਂ ਨਾ ਕਰਕੇ ਮਾਵਾੜੀਆਂ ਡਰਦੀਆਂ ਸਾਡੀਆਂ ਧੀਆ ਨਾਲ ਜੇ ਇਹਨਾਂ ਤੱਕਾ ਹੋਉਂਦਾ ਸਾਡੀਆਂ ਨਾਲ ਵੀ ਹੋਗੇ ਉਹਨਾਂ ਨੂੰ ਮੈਂ ਤਾਂ ਧੀ ਜੰਮਈ ਆਂ ਆਪਦੀ ਵੀ ਕਰੇ ਬਿਠਾਰ ਕੇ ਕਹਿੰਦੇ 5 ਸਾਲ ਤੋਂ ਧੀ ਕਰੇ ਬਿਠਾਰ ਕੇ ਕੱਲ ਨਾ ਰੱਬ ਕੇ ਚਲਾ ਉਹ ਨਹੀਂ ਕੱਲ ਨੂੰ ਲੱਗੇ ਬੈੱਡਰੂਮ ਦੇ ਉੱਤੇ ਉਹਦੇ ਕੁੱਟਮਾਰ ਹੋਵੇ ਉਹਦੀ ਜਿਹੜੀ ਮਾਂ ਹੁੰਦੀ ਆ ਇਹਦਾ ਭਰਾ ਆਉਂਦਾ ਨੂੰ ਬਾਹਰੇ-ਬਾਰ ਮੋੜ ਦਿੰਦੇ ਆ ਸੱਦਾ ਦਿੰਦੇ ਆ ਉਹਨੂੰ ਉਹਨੀ ਤੇ ਚੀਜ਼ ਆਉਣੀ ਨਹੀਂ ਦਿੰਦੇ ਕੋਈ ਨਹੀਂ ਬੀਚੂ ਤਾਂ ਪੰਡਾ ਨਹੀਂ ਲੱਗਿਆ ਜੇ ਨੋਹ ਹੁੰਦੀ ਆ ਉੱਥੇ ਕੈਮਰਾ ਬੰਨੋ ਇੱਕ ਮਿੰਟ ਲੈ ਕੇ ਲਾਤਾ ਦੇਖ ਬਰਾ ਨਹੀਂ ਨਹੀਂ ਇਹ ਤਾਂ ਚੰਗੀ ਕਰ ਤਾ ਰੋਂਡਾ ਗਿਆ ਕੱਟ ਆ ਜੇ ਆਪਾਂ ਨੋਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਬਖੋੜੀਆਂ ਇਹ ਕੋ ਕਰ ਤੂੰ ਤਾਂ ਚੰਗੀ ਹੈਗੀ ਆ ਖਲੋ 10 ਮੈਨੂੰ ਚੰਗੀ ਕਰ ਤੂੰ ਤਾਂ ਹੈਗੀ ਆ ਇਹਨੂੰ ਕੋਈ ਨਹੀਂ ਨੋਹ ਘਰ ਬਣੇ ਰੱਖ ਦੇਗੇ ਨੋਹ ਕੁੜੀ ਨੂੰ ਪੱਟ ਲਈ ਉਹ ਕੁੜੀ ਨੂੰ ਪੱਟ ਲਈ ਹੈ ਹੈ ਕਿਹੜਾ ਮਾਰਿਆ ਅਕਰ ਹੁਣ ਕੱਟ ਮਾਰ ਕੁੜੀ ਦੀ ਕੁੜੀ ਦੀ ਇਹ ਕੋ ਚੰਗੀ ਦੋਸਤੋਂ ਨੇ ਦੇ 50 ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਸੀ ਉਹ ਵੀ ਬੰਦ ਕਰਕੇ ਨੰਬਰ ਦੋ ਦੇ ਜੀ 50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ ਕਰਾ ਕੇ ਕਰਾ ਕੇ ਬਾਈ ਜੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ 50 ਰੁਪਏ ਮਹੀਨਾ ਬੰਨਦਾ ਜਿੱਦੂ ਵੀ ਆਉਂਦਾ ਹੁਣ ਮਸਲਾ ਕੈਮਰਾ ਬੈੱਡਰੂਮ ਤੇ ਲਾ ਰੱਖਿਆ ਹੈ ਇਹਦਾ 50 ਰੁਪਏ ਮਹੀਨਾ ਕਾ ਬੰਨ ਰੱਖਿਆ ਤੇਰੇ ਘਰ ਦੀ ਦਾ ਬੈਠੀ ਹੈ 20 ਕਿੱਲੇ ਤੈਨੂੰ ਜ਼ਮੀਨ ਦੇਉਂਦੇ ਨੇ ਇਹ ਅੱਡ ਰਹਿੰਦੀ ਹੈ ਤੇਰੇ ਘਰ ਤੋਂ ਇਹ ਕੀ ਕਹਿਣਾ ਚਾਹੁੰਦੇ ਏ ਲਾਇਆ ਸ਼ੱਕ ਚ ਗਿਆ ਦੀ ਇਹ ਸ਼ੱਕ ਕਿਵੇਂ ਜਿਵੇਂ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ ਵੀ ਆਪਾਂ じゃ ਕੋਈ ਹੋਸ਼ ਨਾ ਰਹੀ ਵੀ ਜਿਵੇਂ ਕਿ ਆਪਾਂ ਇਹ ਸ਼ੱਕ ਚ ਲਾਇਤੀ ਵੀ ਜਿਵੇਂ ਕਿ ਕੁਝ ਪਾਉਂਦੀ ਹੋਵੇ ਸਾਨੂੰ ਦਿਖਾਣੇ ਚ ਪਰ ਦੇਖਿਆ ਨਹੀਂ ਸੀ ਮੈਂ ਨਹੀਂ ਦੇਖਿਆ ਦੇਖਿਆ ਹੈ ਨਹੀਂ ਇਹ ਸ਼ੱਕ ਕਿਨੂੰ ਹੋਈ ਸ਼ੱਕ ਹੋ ਜਾਂਦੀ ਪਰਿਵਾਰ ਚ ਜਿਵੇਂ ਮਾਤਾ ਮਾਂ ਦੇ ਕੁੜੀਆਂ ਚ ਬੁੜੀਆਂ ਨੂੰ ਹੋ ਗਈ ਫਿਰ ਬੈਡਰੂਮ ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ ਪਾਉਣੇ ਹੋ ਰਸੋਈ ਚ ਪਾ ਦੂ ਸਾਨੂੰ ਕੁਝ ਜਿਹਾ ਪਾਉਣਾ ਹੋਇਆ ਉਹ ਠੀਕ ਹੈ ਜੀ ਗੱਲ ਚੱਲ ਆਪਾਂ ਮੰਨਦੇ ਆ ਆਪਣੀ ਗਲਤੀ ਹੈ ਅੱਛਾ ਫਿਰ 50 ਰੁਪਏ ਮਹੀਨਾ ਬੰਨਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ ਮੈਂ ਨਹੀਂ 5 ਨੀ ਜਿਸ ਤਰ੍ਹਾਂ ਜੀ ਮੈਂ ਉੱਥੇ ਕੇਸ ਹੋਏ ਨੇ ਕੇਸ ਦੇ ਵਿੱਚ ਇਹਨਾਂ ਨੇ ਇਹ ਕਿਹਾਗਾ ਕਹਿੰਦੇ ਵੀ ਇਹ ਕਰਕੇ ਇਸੇ ਤਰ੍ਹਾਂ ਵੀ ਵੀ ਇਹ ਖਰਚਾ ਨਹੀਂ ਮਿਲਦਾ ਵੀ ਬੰਨਿਆ ਜਾਵੇ ਕਿੰਨਾ ਇਹ ਕਹਿੰਦੇ ਵੀ 1500 ਰੁਪਈਆ ਉਹ ਕਹਿੰਦਾ ਜਿਹੜਾ ਉਹਨਾਂ ਦਾ ਨਵਾਂ ਮੁੰਡੇ ਦਾ ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ ਨਹੀਂ ਰਿਟਾਇਰ ਵਕੀਲ ਰਿਟਾਇਰ ਵਕੀਲ ਸੀ ਉਹਨੇ ਬੰਨਿਆ ਸੀ ਇਹ ਕਹਿੰਦੇ ਵੀ ਕੁਛ ਮੇਲੇ ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐਂ ਕਰਕੇ ਤੁਰਿਆ ਮੇਰੇ ਕੋਲ ਮਹਾਰਾਜ ਦੱਸੋ ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤਾਂ ਇਹਨੂੰ ਖਰਚਾ ਚਾਹੀਦਾ ਮਹਾਰਾਜ ਠੀਕ ਹੈ ਮੇਰੇ ਘਰ ਵਾਲੀ ਇਹ ਦੇਵਾਂਗੇ ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰ ਤੇਰੇ ਮੈਨੂੰ ਦੱਲ ਪਈ ਬਾਰਾਂ ਤੈਨੂੰ ਹੈ ਕੋਈ ਤੈਨੂੰ ਤੇਰਾ ਤੇਰੀ ਘਰ ਵਾਲੀ ਆ ਤੂੰ ਅੱਜ ਤੱਕ ਹੈਗੀ ਤੇਰੇ ਕੋਈ ਪਾਇਆ ਹੋ ਜਾ ਤੇਰੀ ਮਾਤਾ ਨੂੰ ਦਿੰਦੇ ਹੋ ਕੋਈ ਤੇਰੇ ਮਨ 'ਚ ਹੈਗੀ ਇਹ ਗੱਲ ਜੇ ਤੇਰੇ ਮਨ 'ਚ ਹੈਗੀ ਤਾਂ ਉਹਦਾ ਸਾਡ ਮਾਤਾ ਦੀ ਤੈਨੂੰ ਬਜੇ ਤੇਰੇ ਹੈਗੇ ਮਨ 'ਚ ਇਹ ਗੱਲ ਕਿ ਤੈਨੂੰ ਪਾਉਂਦੀ ਹੋ ਜਾ ਤੁਹਾਡੇ ਤੇਰੀ ਮਾਤਾ ਨੂੰ ਪਾਉਂਦੀ ਹੋ ਕੋਈ ਸਾਡੀ ਮਾਂ ਚੀ ਹਾਂ ਹੋ ਗਈ ਹੈਗੀ ਇਹ ਡਾਉਡਾ ਹੈਗਾ ਤੇਰੇ ਮਨ 'ਚ ਵੀ ਪਾਉਂਦੀ ਆ ਨਹੀਂ ਵੀ ਜੋ ਕਹਦਾ ਹੈ ਫਿਰ ਕੈਮਰਾ ਤੂੰ ਤੂੰ ਅਧਿਕਾਰ ਆ ਤੇਰਾ ਮਾਲਕ ਹੈ ਤੂੰ ਲਾ ਸਕਦਾ ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ ਕੈਮਰਾ ਦੇ ਦੂਗੀ ਜੇ ਮਾਤਾ ਕਹਿ ਰਹੀ ਆ ਤੂੰ ਉਹਦੇ ਉਹਦੇ ਮਤਲਬ ਮਾਤਾ ਦੇ ਦਰਵਾਜ਼ੇ ਤੂੰ ਵੀ ਆ ਨਾ ਹੈਗਾ ਨਾ ਮੰਨ ਰਹੇ ਤੂੰ ਮੰਨ ਰਹੇ ਹੈ ਜੀ ਇਹਦਾ ਪਿੰਡ ਵੀ ਸਾਰਾ ਕਹਿੰਦਾ ਜੀ ਖੁਦਾ ਦਾ ਹੈਗਾ ਤੈਨੂੰ ਆ ਗਾ ਟਾਈਮ ਰੇ ਖੁਦਾ ਨੇ ਤੈਨੂੰ ਨਹੀਂ ਲੈ ਨਹੀਂ ਫਿਰ ਇਹ ਲੱਗ ਗਈ ਲੜਾਈ ਤੇ ਮੇਰੀ ਤਾਂ ਬੇਵਸੀਗੀ ਤੇ ਮੇਰਾ ਬਹੁਤ ਥਕਾ ਹੋ ਗਈ ਗੱਲੇ ਬਾਤ ਉਸ ਤੀਨ ਨੂੰ ਹਿਸਾਬ ਦਿੱਤਾ ਜਾਵੇ ਜੀ ਬਾਈ ਥੋੜੀ ਐ ਜਿੰਦਗੀ ਰਿਸ਼ਤੇ ਨੇ ਵਿਧੇਉਂਦੇ ਨਹੀਂ ਨਹੀਂ ਕੀ ਕਹਿੰਨ ਪਾਪਾ ਜੀ ਜਿੰਮੇ 50 ਰੁਪਏ ਰੋਜ਼ ਦੀ ਬੰਨੇ ਹੋਏ ਨੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਮੰਡ ਸਿੰਘ ਖਾਲਸਾ ਹਗਰਾ ਹਿੱਥੇ ਬਹੁਤ ਹੈਰਾਨ ਹੋਇਆ ਵੀ ਯਾਰ ਇੱਕ ਨੂਤੀ ਹੈ ਉਹਦੀ ਨੂਤੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਬਖਸ਼ਣ ਦੇ ਯੋਗ ਨਹੀਂ ਹੈਗੀਆਂ ਇਹ ਜਿਹੜਾ ਇਹ ਕੰਮ ਕੀਤਾ ਹੋਇਆ ਇਹਨਾਂ ਨੇ ਕਰਤੂਤ ਕੀਤੀ ਹੋਈ ਹੈ ਦੇਖੋ ਕਿੰਨੇ ਸੋਹਣੇ ਬੱਚੇ ਨੇ ਆ ਦੇਖੋ ਇਹਨਾਂ ਦੀ ਕੀ ਹਾਲਤ ਕਰ ਰੱਖੀ ਹੈ 20 ਕਿੱਲੇ ਜ਼ਮੀਨ ਦੇ ਨੇ ਇਹ ਕਿੱਥੇ ਸਿੱਤੇ ਜਾ ਕੇ ਲਿਜਾਊਗੀ ਇਹ ਜ਼ਮੀਨ ਨੂੰ ਬਾਕੀ ਫੇਰ ਕਰਦੇ ਆਂ ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਇੱਕ ਬੇਈਮਾਨ ਨੇ ਖਬਰ ਕਹਿਰਦੀਆਂ ਵੀਡੀਓ ਬਣਾ ਕੇ ਕੋਲੇ ਰੱਖੀ ਬੈਠਣ ਜਿਹੜਾ ਕੱਲ ਕੁੜੀ ਨੂੰ ਬਲੈਕਮੇਲ ਕਰਨ ਹੈ ਕਰਕੇ ਜੇ ਸੋਚਣ ਵਾਲੀਆਂ ਕੱਲਾਣੇ ਬਾਬਾ ਜੀ ਕਿੰਨੇ ਸਾਲਾਂ ਤੋਂ ਚੱਲ ਰਹੀ ਹੈ ਕੁੜੀ ਇਹ 12 13 ਸਾਲ ਹੋ ਗਏ ਸ਼ੁਰੂ ਤੋਂ ਸ਼ੁਰੂ ਤੋਂ ਨਾ ਦੇਖ ਸਕਦੇ ਆਂ ਬਈ ਦੇਖੋ ਜੀ ਪ੍ਰਾਈਵੇਟ ਰੂਮ ਚ ਕੈਮਰਾ ਬਾਥਰੂਮ ਚ ਕੈਮਰਾ ਰੂਮ ਚ ਕੈਮਰਾ ਇਹਦਾ ਮਤਲਬ ਤਾਂ ਇਹ ਮਤਲਬ ਵੀਡੀਓ ਵੀ ਹੋ ਸਕਦੀ ਨੇ ਕੈਮਰੇ ਦੀਆਂ ਜੀ ਆਪਦੀ ਤੀਵੀਂ ਨੇ ਘਰੇ ਬਿਠਾ ਰੱਖੀ ਹੈ ਰੱਖਿਆ ਜੀ ਬਿਲਕੁਲ ਜੀ ਕਈ ਸਾਲ ਹੋ ਗਏ ਇਹਨੂੰ ਹੋ ਗਏ ਜੀ 7-8 ਸਾਲ ਹਾਂ ਮ ਕੁੜੀ ਨੂੰ ਦਵਾਈ ਵੀ ਨਹੀਂ ਦਮਾਉਣ ਜਾਂਦੇ ਕਹਿੰਦੇ ਸੌਦਾ ਵੀ ਉਹ ਕਹਿੰਦਾ ਮੈਂ ਦੇ ਕੇ ਗਿਆ 34 ਦਿਨਾਂ 3400 ਦਾ ਛਾਜਲੇ ਵਾਲੇ ਕੀ ਗੱਲ ਐ ਇੰਨਾ ਕੁਝ ਹੋ ਰਿਹਾ ਖਰਚ ਸੌਦਾ ਨਹੀਂ ਦੇ ਕੇ ਜਾਂਦਾ ਕੁਝ ਨਹੀਂ ਦੇ ਕੇ ਜਾਂਦਾ ਕਿੰਨਾ ਖੜਾ ਹੋ ਗਿਆ ਤੂੰ ਮੈਂ ਤੇ ਕੋਈ ਸੌਦਾ ਨਹੀਂ ਕੋਈ ਆਇਆ ਆ ਜਾ ਕਦੋਂ ਸੌਦਾ ਕੋਣ ਦੇ ਸੌਦਾ ਤੂੰ ਦੇ ਕੇ ਗਿਆ ਬਈ ਆਪ ਦੀ ਭੈਣ ਨੂੰ 300 ਰੁਪਏ ਦੇ ਲੈ ਕੇ ਦੇ ਕਦੋਂ ਇਹ ਕਹਿੰਦੇ ਸਾਡੇ ਲੈ ਵੀ ਨਹੀਂ ਆਇਆ ਇਹ ਤੂੰ 15 ਦਿਨ ਪਹਿਲਾਂ ਦੀ ਗੱਲ ਹੈ ਜੀ ਜਿਹਦੇ ਗੱਲਬਾਤ ਹੋਈ ਹੈ ਸਾਡੀ ਕੋਈ ਹਾਂ ਕੁੜੀਏ ਦੇਖ ਕੇ ਗਿਆ ਸੌਤਾ ਤੈਨੂੰ ਹੈ ਬੁੱਸ ਕੋ ਦੇਖ ਕੇ ਗਿਆ ਮੈਂ ਨਹੀਂ ਕਹਿੰਦਾ ਵੀ ਰੋਟੀ ਦੇਖ ਕੇ ਗਿਆ ਪੌਲ ਗੇਟ ਪੁਰਜੇ ਜ਼ਰੂਰੀ ਜ਼ਰੂਰੀ ਵਸਤਾਂ ਲਈ ਉਹ ਕਿਹੜੀਆਂ ਆਪਣੀ ਜ਼ਰੂਰੀ ਚਾਹਤ ਨੇ ਡੇਲੀ ਵਰਤਦੇ ਆਪਾਂ ਉਹ ਚੀਜ਼ਾਂ ਦੀ ਗੱਲ ਕਰਦਾ ਮੈਂ ਤੂੰ ਮੈਨੂੰ ਨਹੀਂ ਗੱਲ ਕਰ ਵਸੇ ਤੂੰ ਤੇਰੀ ਟੀਰੇ ਪ੍ਰਾਈਵੇਟ ਰੂਮ 'ਚ ਕੈਮਰਾ ਲਾ ਦੇਂਗੀ 12 ਸਾਲ ਹੋ ਗਏ ਕੁੱਟ ਖਾਂਦਿਆਂ ਨੂੰ ਉਹ ਵੀ ਕੋਈ ਕੌਣ ਕੌਣ ਇੱਕ ਕੁੱਤੇ ਦੇ ਜਾਨੀ ਕੁੱਤੇ ਜਰੀ ਐਂਟਰੀ ਤਾਂ ਬੰ ਐਂਟਰੀ ਬੰਦ ਕਰ ਰੱਖੀ ਐ ਤੁਹਾਡੇ ਬੰਦਿਆਂ ਦੇ ਇਕੱਲੇ ਇਕੱਲੇ ਪਤਾ ਨਹੀਂ ਐਂਟਰੀ ਦਾ ਹੱਲ ਨਹੀਂ ਹੋ ਜੀ ਵੀਡੀਓ ਬੰਦਾਂ ਦਾ ਜੰਗਾ ਨਹੀਂ ਦੇਖੀ ਬੋਲ ਕੋਹੜਾ ਖਾਤੇ ਵੀ ਕਰੇ ਬੈਠੇ ਤੂੰ ਹੁਣ ਘੁੱਟਦਾ ਤੇਰੇ ਸਿੱਕੇ ਲਵਾ ਕੇ ਪਈ ਤੇਰੇ ਮੁੰਡੇ ਦਾ ਤੇਰੇ ਮੁੰਡੇ ਦਾ ਘਰ ਬਸਣ ਦੇ ਤੂੰ ਘੁੱਟਦਾ ਇਹਦੇ ਇਹਦੇ ਕਿੰਨਾ ਸੁਣੇ ਪੜਨਦੇ ਨਹੀਂ ਕਿੰਨਾ ਮਿੱਟ ਮੇਰੀ ਕਰ ਸੁਣ ਲੈ ਇਹ ਆਜੂ ਤੋਂ ਬਾਅਦ 1 ਮਿੰਟ ਇਕੱਲਾ ਇਕੱਲਾ ਜੇ ਉਰੇ ਆਊਗਾ ਅਸੀਂ ਜ਼ਿੰਮੇਦਾਰਾਂ ਅਸੀਂ ਆਇਆ ਕਰਾਂਗੇ ਆਪ ਇਹ ਕੁੰਟਦਾ ਹੁੰਦਾ ਬੇਬੇ ਤੂੰ ਕੈਮਰਾ ਨਹੀਂ ਲਾ ਸਕਦੀ ਲੱਗੇ ਨੇ ਕੈਮਰਾ ਸਾਹਮਣੇ ਫਿਰ ਟੂਮ ਦੇ ਕੈਮਰਾ ਵੀਡੀਓ ਭਾਈ ਸੱਤਕਮਾਟ ਭਾਈ ਆਹ ਬੰਦਾਂ ਦਾ ਕਹਿੰਦਾ ਯਾਰ ਮੁੰਡਾ ਕਹਿੰਦਾ ਨਹੀਂ ਗੁੱਟੇ ਹੁਈ ਛੱਡੀ ਆਂਦੀ ਆ ਹੁਸ਼ਿਆਰੀ ਬੇਟਾ ਇੱਕ ਜਾਨੀ ਆ ਤੂੰ ਸਾਹਣਾ ਨਹੀਂ ਕੈਮਰਾ ਲਵਾਇਆ ਤੱਕ ਤੂੰ ਵਿਸ਼ਵਾਸ ਕਰਦੇ ਨਹੀਂ ਤੱਕ ਤੂੰ ਵਿਸ਼ਵਾਸ ਕਰਦੇ ਜੀ ਕੋਈ ਨਾ ਗੁਰੂ ਗ੍ਰੰਥ ਸਾਹਿਬ ਆਪ ਵਿਸ਼ਵਾਸ ਕਰਦੇ ਅੱਛਾ ਪੁੱਛਿਆ ਨਹੀਂ ਕਰਿਆ ਕੰਮ ਸਾਹਣਾ ਕੋਈ ਪੁੱਛਿਆ ਨਹੀਂ ਕਰਿਆ ਜੀ ਸਾਡੀ ਇੱਕ ਆਪਣੀ ਆਪਣੀ ਨੂਨ ਦੇ ਬੈਡਰੂਮ ਤੇ ਕੈਮਰਾ ਅਸਲਾ ਕੀ ਮਤਰਾ ਪ੍ਰਾਈਵੇਟ ਰੂਮ ਦੇ ਚਿੱਪ ਤੇ ਲੈ ਲਉਂਦਾ ਹਮਾਂ ਦਾ ਪ੍ਰਾਈਵੇਟ ਰੂਮ ਹੈ ਆ ਮੈਂ ਨਾ ਹੋਰ ਕਿਉਂ ਨਸਰ ਜੰਨੀ ਆ ਮੈਂ ਲੋਰ ਨਹੀਂ ਛੀਕ ਰਿਆ ਕਿਉਂ ਮਰ ਜੰਨੀ ਆ ਦੱਸ ਮੈਨੂੰ ਜਾ ਕੇ ਸਿਆਣੇ ਲੱਜਾ ਜਾ ਕੇ ਆਪਣੇ ਮੁੰਡੇ ਨੂੰ ਕੰਕਮਲੇ ਕੋਲੇ ਉਹਦਾ ਕੁੱਟ ਕੁੱਟ ਬੁਰਾ ਹਾਲ ਕਹਿੰਦੇ ਜੀ ਉਹਨੂੰ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਕਰੇ ਬੰਨਿਆ ਹੋਇਆ ਹੈ ਬਾ ਬਾ ਜਾਨਦੀ ਉਹਦੇ ਰਾਇਦੇ ਬਿਠਾਈ ਹੋਈ ਆ ਵੀਰੇ ਕਿਹੜਾ ਕੁੜੀ ਵੈਹੀ ਦਾ ਅੱਛਾ ਕਰਾਈ ਤੇ ਕਰਾਈ ਤੇ ਉਧਰ ਛੱਟ ਲੈ ਕੇ ਕੁੜੀ ਬਿਠਾਈ ਦਾ ਕੀ ਹੈ ਰਾਇਦੇ ਬੈਠੀ ਹੈ ਕੁੜੀ ਨਾ ਇਧਰ 20 ਕਿਲਿਆਂ ਦੀ ਮਾਲਕਨ 20 ਕਿਲਿਆਂ ਚਰੇ ਨੂੰ ਕਿ ਕਰਾਇਤੇ ਅਸੀਂ ਚਾਹੀ ਹੁਣ ਉੱਧਰ ਬੰਗਲਚ ਰਹਿ ਲਿਆ। ਕਿਰਾਏ ਤੇ ਨਹੀਂ ਜੀ। ਕਿਰਾਏ ਤੇ ਰਹਿੰਦੇ ਨੇ। ਮੇਰੀ ਜਿਹੜਾ ਤੇ ਸਾਡੇ ਆ ਤੁਸੀਂ ਤੁਸੀਂ ਜਾ ਕੇ ਦੇਖ ਲਓ ਮੇਰੀ ਹਾਲਤ ਤੇ ਰੂਬ। ਆਹ ਇੱਕ ਗੱਲ ਤੇ ਜਾ ਕੇ ਅੱਗੇ ਭਰਾਤੀ ਜੀ ਹੁਣ ਬੋਝ ਨਹੀਂ ਬਣਨਾ ਚਾਹੁੰਦੀ। ਮੈਂ ਇਹ ਮੈਨੂੰ ਉੱਥੇ ਲਿਆਂਦੇ ਨੇ ਵੀ ਉੱਥੇ ਚੱਲ ਪਹਿਲਾਂ ਕਿਹੜਾ ਮੈਨੂੰ ਇਹਨਾਂ ਨੇ ਰੱਖਿਆ ਨਹੀਂ ਹੈਗਾ। ਕੇਸ ਚੱਲੇ ਨਹੀਂ ਸਾਡੇ 2018-19 ਦੇ ਵਿੱਚ। ਇਹ ਕਾਰਨ ਕੀ ਬਣਿਆ ਛੋਟੇ ਬੈੱਡਰੂਮਾਂ ਤੇ ਵੀ ਕੈਮਰੇ ਲੱਗੇ ਪਏ ਨੇ। ਉਹ ਇਹਨਾਂ ਨੂੰ ਪੁੱਛੋ ਜੀ ਕੀ ਕਾਰਨ ਹੈ? ਮੇਰੇ ਬੈੱਡ ਤੇ ਕਿਉਂ ਕੈਮਰਾ ਲਵਾਏ? ਨਾ ਹੁਣ ਸੁਣਦੇ 20 ਲਗਭਗ 18-20 ਕਿੱਲੇ ਹੁੰਦੇ ਨੇ ਛੋਡੇ ਪਤੀ ਨੂੰ ਹਾਂਜੀ ਫਿਰ ਤੁਸੀਂ ਕਹਿੰਦੇ ਵੀ ਖਰਚਾ ਬੰਨਦਾ ਤੁਹਾਨੂੰ 1500 ਰੁਪਏ ਮਹੀਨਾ 1500 ਰੁਪਏ ਮਹੀਨਾ ਜੀ ਸਮਝਾਤਾ ਅੰਦਰ ਦੇ ਵਿੱਚ ਬਿੰਨੇ ਅਸੀਂ ਖਰਚਾ ਵੀ ਆ ਬਈ 1500 ਉਹ ਵੀ ਇਹਨਾਂ ਨੇ ਬੰਦ ਕਰਖਿਆ ਜੀ ਹੁਣ ਕਹਿੰਦੇ ਨਾ ਤੇ ਨਹੀਂ 1500 ਕਿਹੜਾ ਕਿਹੜਾ ਹੈਗਾ ਜਦੋਂ ਇਹਨੇ 1500 ਬੰਦ ਬਈ 1500 ਨਾ ਤਾਂ ਤੁਸੀਂ ਸ਼ਰਮ ਨਹੀਂ ਆਈ ਸੌਦਾ ਵੀ ਨਹੀਂ ਆਉਂਦਾ ਵੀਰੇ ਨਾ ਤਾਂ ਕਰਦੇ ਨੇ ਤੋਂ ਵੀ ਮਨ ਕਰਦਾ ਜੀ ਉਸਮਾਨ ਮੰਗਾ ਨਹੀਂ ਹੋਤ ਵੀ ਕਹਿੰਦੇ ਸੀ ਤੇਨੇ ਦੇਖ ਸਕਦੇ ਹੋ ਬਈ ਨਾ ਮੇਂ ਦਿਲ ਕੰਮ ਰਿਹਾ ਯਾਰ ਮੇਰਾ ਹੁਣ ਸਰੀਰ ਕੰਮਣ ਲ 20 ਕਿਲੋ ਦਾ ਮਾਲਕ ਹੈ ਕੱਲਾ ਪੁੱਤ ਕਿਹਨੂੰ ਦੇऊं ਮਰੀ ਨਾਨੀ ਵੀ ਖਲਾਫ ਦੇਣ ਦੀ ਬਾਤ ਹੈ ਕਹਿੰਦਾ ਨਾਲੇ ਪੜਾਓ ਜੇ ਤੇ ਇਹਦੀ ਬੇਟੀ ਵੀ ਆਉ ਬੈਠੀ ਹੈ ਜੀ ਦੇਖ ਸਕਦੇ ਹੋ ਇਹ ਸਾਈਡ ਦੀ ਸੱਸ ਦੀ ਬੇਟੀ ਵੀ ਬੈਠੀ ਹੈ ਨਗਲੀ ਪਿੰਡ ਤੋਂ ਹਾਂ ਭਾਈ ਤੁਸੀਂ ਵੀ ਘਰੇ ਬੈਠੇ ਹੋਰੇ ਕੀ ਕਰਨੇ ਪੁੱਤ ਪਣੇ ਬਸਾਉਦੇ ਨਹੀਂ ਹੈਗੇ ਉਹ ਨਹੀਂ ਬਸਾਉਂਦੇ ਕ ਤੇਰੀ ਮਾਂ ਨਹੀਂ ਬਸਣ ਦਿੰਦੀ ਨਾਂਸੀ ਮੇਰੀ ਮੰਮੀ ਦਾ ਖੋਟ ਉਹ ਬਸਾਉਂਦੇ ਨਹੀਂ ਕੀ ਕਹਿੰਦੇ ਨੇ ਉਹ ਉਹ ਕਹਿੰਦੇ ਨੇ ਵੀ ਇਹ ਤੇਰੀ ਪਰਚਾਈ ਹੋ ਗਈ ਹੈ ਇਸ ਲਈ ਉਹ ਕਹਿੰਦੇ ਨੇ ਪਰਚਾਈ ਕਿਵੇਂ ਯਾਰ ਵੀ ਹੁਣ ਹੀ ਪਸਾ ਦਿੰਦੇ ਆ ਦੇਖ ਲੈ ਤੇਰਾ ਵੀ ਪਸਾ ਦੰਦੇ ਆ ਲਾਓ ਫੋਨ ਉਹਨਾਂ ਨੂੰ ਉਹਨਾਂ ਨੂੰ ਲਾ ਫੋਨ ਲਾ ਹੁਣ ਲਾ ਸੌਰਿਆ ਨੂੰ ਲਾ ਹੁਣੇ ਉਹਨਾਂ ਨਾਲ ਵੀ ਨਿਮੇੜ ਦਾਂਗੇ ਨਿਮੇੜਨਗੇ ਬਾਬੇ ਮੇਰੇ ਸੌਰਿਆ ਨੇ ਵੀ ਕੈਮਰਾ ਲਾ ਰੱਖਿਆ ਤੇਰੇ ਬੈਡਰੂਮ ਚ ਗੱਲ ਕੁਝ ਕਰਾਂ ਹਾਂ ਤੇਰੀ ਪਰਚਾਈ ਨਾ ਕਿ ਆ ਤੂੰ ਦੱਸ ਉਹਦੇ ਨਾਲ ਨਜਾਇਜ਼ ਹੁੰਦੀ ਕਿ ਮੇਰੇ ਡੋਟ ਬੈਡਰੂਮ ਚ ਕੈਮਰਾ ਲਾਇਆ ਹੈ ਬੈਡਰੂਮ ਚ ਕੈਮਰਾ ਨਾ ਬੰਦ ਹੈ ਮੈਂ ਮੈਂ ਕੈਮਰਾ ਲੱਗਿਆ ਹੈ ਬੜੇ ਕੈਮਰਾ ਲਾਉਂਦਾ ਕੌਣ ਹੈ ਲਾਉਂਦਾ ਕੌਣ ਹੁੰਦਾ ਹੈ ਬੰ ਕਿ ਬਿਆਹ ਹੈ ਕਿਉਂ ਇਹੋ ਜੇ ਬੈਡਰੂਮ ਚ ਕੈਮਰਾ ਲਾਉਣਾ ਹੈ ਫਿਰ ਕਾਦੇ ਵਾਸਤੇ ਉਹ ਤਾਂ ਘਰੋਂ ਕੱਢ ਰਹੀ ਉਹ ਤਾਂ ਬਾਹਰੇ ਰਹਿੰਦੀ ਹੈ ਜੀ ਦੋ ਪੋਤੇ ਨੇ ਕਿਹਨੂੰ ਦੇ ਕਿੱਦੋਂਗੇ 20 ਕਿੱल्ल्या ਨੂੰ ਕਿੱਥੇ ਲਿਜਾਉਂਗੇ ਆ ਬੱਚੇ ਨੇ ਦੋ ਘਰੋਂ ਕੱਢ ਰਖਨੇ ਆ ਜੇ ਕਹਦੀ ਇਹਨਾਂ ਦੀ ਦਾਦੀ ਨੇ ਨਾ ਅਗਲੇ ਪਿੰਡ ਦੀ ਘਟਨਾ ਇਹ ਅੱਛਾ ਛੋਟੀ ਸਿਸਟਰ ਕੀ ਨਵੇਂ ਬੀਰਪਾਲ ਕੌਰ ਜੀ ਮੇਰਾ ਸਤੂਰ ਸਿੰਘ ਹੈ ਕਿਹੜਾ ਪਿੰਡਾ ਆਪਣਾ ਆਪਣਾ ਛਾਗਲਾ ਪਿੰਡਾ ਜੀ ਅੰਨਾਂਗਲੇ ਪਿੰਡ ਦਾ ਵਿਆਹੀ ਸੀ ਅੰਨਾਂਗਲੇ ਪਿੰਡ ਕੁੜੀ ਵਿਆਹੀ ਸੀਗੀ 12 ਸਾਲ ਦੇ ਲਗਭਗ ਤਕਰੀਬਨ ਵਿਆਹ ਨੂੰ ਹੋ ਗਏ ਦੋ ਬੱਚੇ ਨੇ ਖੈਰ ਸੁੱਖ ਨਾਲ ਸਾਰਾ ਕੁਝ ਠੀਕ ਸੀ 18 ਉਮਰ ਵਿੱਚ ਸਾਡਾ ਕੇਸ ਚੱਲਿਆ ਪਹਿਲਾਂ ਕੁੱਟ ਮਾਰ ਦਾ ਇੱਕ ਦਮਾਰ ਹੋਇਆ ਸਾਡੇ ਕੋਲ ਰਾਜੀ ਨਾਵੇਂ ਵੀ ਪਏ ਨੇ ਉਹ ਪਰ ਜੇ ਅਸੀਂ ਇੱਕ ਵੀ ਉਲੰਘਣਾ ਕਰੀ ਹੋਈ ਚਾਹੇ ਸਾਡੇ ਇਹ 20 ਛੇਤਰ ਮਾਰ ਦੇ ਇਹ ਗੱਲ ਤੇ ਚਾਹੇ ਪੰਚਾਇਤ ਕੋਈ ਵੀ ਮੰਨਦਾ ਪਿਛਲੇ ਸਾਲ ਕੁੜੀ ਕੁਟੀ ਅਸੀਂ ਸਰਪੰਚ ਸਾਹਿਬ ਨੂੰ ਕਹਾਂ ਵੀ ਘਰੇ ਜਾ ਕੇ ਦੇਓ ਮੈਂ ਤਾਂ ਬੜਨ ਨਹੀਂ ਦਿੰਦਾ ਉਹ ਸ਼ਰਤਾਂ ਦੇ ਬਾਵਜੂਦ ਵੀ ਇਹਨਾਂ ਨੇ ਚਲ ਕੁੜੀ ਨਾਲ 8-8 ਦਿਨ ਸਾਡਾ ਨੰਬਰ ਬਲੌਕ ਲਿਸਟ 'ਚ ਰੱਖਦੇ ਨੇ। ਮੇਰੀ ਨਾਨੀ ਮਰ ਗਈ ਉੱਥੇ ਤੱਕ ਨਹੀਂ ਸਾਨੂੰ ਇਹ ਤਾਂ ਵੀ ਇਹ ਬੰਦਾ ਦੇਖੋ ਬਰ ਰਿਸ਼ਤੇਦਾਰੀ ਹੁੰਦੀਆਂ ਨੇ ਭੈਣ ਭਾਈ ਨਾਲ ਹੀ ਹੁੰਦਾ ਜੀ। ਹੁਣ ਨਾਨੀ ਮਰ ਗਈ ਉੱਥੇ ਕਿਹਨੂੰ ਜੋ ਬੰਦਾ ਹੋਰ ਕਿੱਥੇ ਜਾਊਗਾ? ਬਲੌਕ ਲਿਸਟ 'ਚ ਨੰਬਰ ਜਿਹਨੂੰ ਲਾਈਏ ਬੰਦ ਪਿਆ ਚਲੋ ਉਹ ਵੀ ਅਸੀਂ ਸਾਰਾ ਕੁਝ ਸਾਈਨ ਕਰਕੇ ਆ ਜੀ। ਨੰਬਰ 2 ਤੇ ਨੰਬਰ 2 ਦੇ ਇਹਨਾਂ ਨੇ ਕੀ ਕੀਤਾ ਜੀ ਹੁਣ? ਜਦੋਂ ਕੁੱਟਮਾਰ ਹੁੰਦੀ ਹੈ ਜਦੋਂ ਅਸੀਂ ਕਹਿਣਾ ਉਹਨੇ ਵੀ ਭਾਈ ਕੀ ਕੁੱਟਮੇ ਸਾਨੂੰ ਦੋਸ਼ ਲਾਉਂਦੇ ਨੇ ਉੱਥੇ ਕੈਮਰੇ ਲਾਰ ਧਾਰਮਿਕ ਦੇਸ਼ ਇੱਕ ਤਰ੍ਹਾਂ ਦਾ ਠੀਕ ਹੈ ਨਾ ਜੀ ਹੁਣ ਕੁੜੀ ਹੈ ਪਿਛਲੇ ਸਾਲ ਜਿਵੇਂ ਕੋਈ ਲੇਡੀਜ਼ ਪ੍ਰੋਬਲਮ ਹੋ ਗਈ ਇਹਨੂੰ ਮੈਂ ਡਾਕਟਰ ਤੇ ਲੈ ਕੇ ਗਿਆ ਬੇਹੀ ਕਿਨੂੰ ਹੋਈਏ ਉਥੋਂ ਉਹਦੇ ਨਾਲ ਹੀ ਜਾਂਦੀ ਸੀ ਮੈਂ ਡਾਕਟਰ ਤੇ ਲੈ ਕੇ ਗਿਆ ਆਪਾਂ ਸੁਨਾਮ ਤੇ ਪੜਾਉਂਦਾ ਕੋਹਣ ਦਾ ਮਤਲਬ ਸੋਡਾ ਦਵਾਈ ਵੀ ਨਹੀਂ ਦਪਾਉਂਦੇ ਨਹੀਂ ਦਪਉਂਦੀ ਜੀ ਜਿਹੜਾ ਖਰਚਾ ਉਹ ਖਰਚਾ ਹੁਣ ਬੰਦ ਕਰਖਿਆ ਇਸ ਸਾਲ ਦੇ ਲਗਭਗ ਜੀ ਪਹਿਲਾਂ ਦਿੰਦੇ ਸੀਗੇ ਖਰਚਾ ਹੁਣ ਕੌਣ ਕਮਾਉਂਦਾ ਫਿਰ ਮੈਂ ਦੇਖਿਆ 3400 ਦੇ ਸਬੰਧ ਦੇ ਕੀ ਗਏ ਜੀ ਜਾਣ ਤੋਂ 20 ਦਿਨ ਪਹਿਲਾਂ ਦੀ ਗੱਲ ਹੈ ਜਿੱਦ ਤੇ ਸਾਡੀ ਗੱਲਬਾਤ ਹੋਈ ਹੈ 3400 ਰੁਪਏ ਦਾ ਸਮਾਨ ਲੈ ਕੇ ਦੇ ਕੇ ਗਿਆ ਇਹ ਕਹਿੰਦੇ ਤੁਸੀਂ ਪਾ ਕੇ ਦੇ ਕੇ ਚ ਸਾਨੂੰ ਕੁਝ ਤਾਂ ਅੱਗੇ ਦੀ ਵੀ ਤੁਹਾਨੂੰ ਮੰਨਦੇ ਨਹੀਂ ਜੀ ਅਸੀਂ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ ਨਾ ਖਾਣਾ ਤਾਂ ਕੁੜੀ ਨੇ ਆਇਆ ਇਹਨਾਂ ਨੂੰ ਇਹਨਾਂ ਨੂੰ ਕੀ ਹੋ ਗਿਆ ਤੈਨੂੰ ਬ੍ਰਸ਼ ਕੋਲਗੇਟ ਦਾ ਇੱਕ ਵੀ ਸ਼ਾਇਲੇ ਤੋਂ ਹੁੰਦਾ ਜੀ ਸੋਹਣੀ ਗੱਲ ਕਰ ਬਰਸ਼ ਕਰ ਦੇ ਕੇ ਤੋਂ ਦੋ ਰੁਪਏ ਤਿੰਨ ਨਹੀਂ ਖਾਂਦੀ ਇਹਨਾਂ ਦਾ ਕੰਮ ਕਰਦੀ ਹੈ 50 ਰੁਪਏ ਰੋਜ਼ ਦਾ ਖਰਚਾ ਬਣਿਆ ਹੋਸੀ ਉਹ ਵੀ ਬੰਦ ਕਰਕੇ ਨੰਬਰ ਦੋ ਦੇ ਜੀ 50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ ਕਰਾ ਕੇ ਕਰਾ ਕੇ ਜੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ 50 ਰੁਪਏ ਨਹੀਂ ਦਿੰਦਾ ਜੀ ਗੁੱਦ ਵੀ ਆਉਂਦਾ ਸਾਰਾ ਸਮਾਨ ਆਉਂਦਾ 10000 ਰੁਪਏ ਦਿੰਦੇ ਨੇ 20 ਕਿੱਲਿਆਂ ਦਾ ਮਾਲਕ ਅੰਮ੍ਰਿਤਪੁਰ ਦਾ ਇਹ ਨਹੀਂ ਆਪਣੀ ਗੱਲ ਹੀ ਨੇ ਵੀ ਭੈਣ ਭਾਈ ਦੇ ਘਰ ਵੱਜੇ ਬੱਚੇ ਵੱਡੇ ਹੋਣਗੇ ਆਪੀ ਗੱਲਬਾਤ ਸਿੱਧੀ ਹੋ ਜੂਗੀ ਆਪਾਂ ਤਾਂ ਇਹੀ ਗੱਲਾਂ ਤੇ ਖੜੇ ਸੀਗੇ ਜੀ ਸ਼ਰਤਾਂ ਤੇ ਕੋਟਮਾ ਰੋਜ਼ ਦੇ ਅੰਦਰੋਂ ਨਾਲ ਮਿੰਦੇ ਹੁੰਦੇ ਨੇ 19 ਵੀ ਕਿਲੇ ਜ਼ਮੀਨ ਦੇ 19 20 ਨੇ ਸਿਰਫ ਸੋਡੀ ਕੁੜੀ ਨੂੰ ਖਰਚਾ ਬੰਨੇ 50 ਰੁਪਏ ਰੋਜ਼ ਆਹ ਦੇਖੋ ਵੀ ਗੱਡੀ ਡੁੱਬ ਕੇ ਮਰ ਜਾਓ ਯਾਰ ਜੋ ਵੀ ਇੱਕ ਮਿੰਟ ਜੀ ਕੁੜੀ ਦੀ ਕੋਈ ਪ੍ਰਾਈਵੇਸੀ ਹੈ ਕੋਈ ਗੱਲਬਾਤ ਹੈ ਪਹਿਲਾਂ ਇਹ ਮੇਰੀ ਵਾਈਫ ਨੂੰ ਦੱਸਦੀ ਹੈ ਉੱਥੋਂ ਫਿਰ ਮੈਂ ਉਹਨੂੰ ਆ ਕੇ ਲੈ ਕੇ ਜਾਣਾ ਦਵਾਈ ਦਵਾ ਕੇ ਉਹਨੂੰ ਮੈਂ ਛੱਡ ਕੇ ਜਾਣਾ ਆਪਣਾ ਕੋ ਕਰਦਾ ਨਹੀਂ ਹੈਗਾ ਪਣ ਪਈਦਾ ਜਦੋਂ ਲੇਡੀ ਡਾਕਟਰ ਕੋਲ ਜਾ ਕੇ ਮੈਂ ਨਹੀਂ ਨਹੀਂ ਜ਼ਮੀਨ ਨੂੰ ਲੈ ਜਾਣਗੇ ਕਿੱਥੇ ਕੱਲਾ ਮੁੰਡਾ ਹੈ ਜ਼ਮੀਨ ਤਾਂ ਜ਼ਮੀਨ ਜੀ ਮੁੰਡੇ ਨੂੰ ਐਨਾ ਆਰਡਰ ਨਹੀਂ ਹੈਗਾ ਕੁੜੀ ਨੂੰ ਬਿਠਾ ਕੇ ਪਿੱਛੇ ਪਿੰਡ ਚੋਂ ਦਵਾਈ ਦਵਾ ਲੈਵੇ ਹੋਰ ਤਾਂ ਦੂਰ ਦੀ ਅੱਛਾ ਆਪਣੇ ਘਰ ਨਹੀਂ ਲੈ ਇਹੀ ਨਹੀਂ ਜੀ ਬਸ ਮਾਤਾ ਹੋ ਗਈ ਮੁੰਡੇ ਦੀ ਜਾਂ ਇਹ ਜਿਹੜੇ ਤਿੰਨ ਜਣੇ ਨੇ ਘਰ ਚ ਹੀ ਜਾਣ ਜੀ ਜੇ ਨੰਦ ਰਹਿੰਦੀ ਉਹਦੀ ਪੰਜ ਚਾਰ ਸਾਲ ਤੋਂ ਉਹਨਾਂ ਦਾ ਕੇਸ ਚੱਲਦਾ ਬਸ ਜੀ ਅਛਾ ਉਹਦਾ ਵੀ ਕੇਸ ਚੱਲਦਾ ਹੈ ਸਾਡੇ ਆਪਣਾ ਟਾਇਲਟ ਵਗੈਰਾ ਛੱਡੋ ਨਾ ਜਗਾ ਜਗਾ ਤੇ ਕੈਮਰਾ ਹੈ ਬਾਥਰੂਮ ਚ ਵੀ ਨੇ ਮੈਂਟਲੀ ਟੌਰਚਰ ਤੇ ਸਰੀਰ ਕੁਸ਼ੋਸ਼ਾ ਇਹ ਤਾਂ ਛੋਸ਼ ਨਹੀਂ ਹੋ ਰਿਹਾ ਇੱਕ ਤਰ੍ਹਾਂ ਦਾ ਇਹ ਲਾ ਲੋ